ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਆਪਣੇ ਚੈਨਲ ਤੁਹਾਡੇ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਇਹਦੇ ਨਾਲ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਮਿਲ ਸਕੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਬਹਿੜਵਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਨੂੰ ਪੱਟੀ। ਠੀਕ ਹੈ ਜੀ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ। ਬਾਕੀ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਪੈਸੇ ਲਾਉਣੇ ਆ। ਤੇ ਆਓ ਲਈਏ ਵਧੇਰੇ ਜਾਣਕਾਰੀ, ਥੋੜਾ ਜਿਹਾ ਹਨੇਰਾ ਹੋਣ ਡਿਆ ਤੇ ਸਾਫ਼ ਵੀਡੀਓ ਜਿਹੜੀ ਆ ਮੁੜ ਕੇ ਸਹੀ ਬਣਦੀ ਨਹੀਂ ਆ। ਸਾਰੀ ਡਿਟੇਲ ਨਾਲ ਨਾਲ ਲੈਂਦੇ ਤੇ ਨਾਲ ਨਾਲ ਕਰਦੇ ਆ ਗੱਲਾਂ ਬਾਤਾਂ ਤੇ ਆਪਣੇ ਹਰਪ੍ਰੀਤ ਸਿੰਘ ਬਾਈ ਤੋਂ। ਹੋਰ ਹਰਪ੍ਰੀਤ ਸਿੰਘ ਬਾਈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਸੰਧੂ ਸਾਹਿਬ?
ਸਤਿ ਸ੍ਰੀ ਅਕਾਲ, ਠੀਕ ਠਾਕ ਭਰਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਭਰਾ?
ਹਾਂਜੀ ਹਾਂਜੀ, ਸਭ ਵਧੀਆ, ਤੁਸੀਂ ਸੁਣਾਓ ਸੰਧੂ ਸਾਹਿਬ?
ਅੱਜ ਬੜੇ ਤੋਹਫੇ ਕੱਢ ਮਾਰੇ ਜੇ, ਕਿਆ ਬਾਤਾਂ ਹੈ।
ਹਾਂਜੀ ਹਾਂਜੀ।
ਹੈਂ ਆ ਇੰਜਨ ਕਿੱਥੋਂ ਕੱਢ ਲਿਆਂਦਾ ਗੱਡੀ ਦਾ?
ਹਾਂਜੀ।
ਹੈਂ
ਇਹ ਵੀ ਤੁਹਾਡੇ ਕੇ ਵੀਰ ਭਰਾ ਸੱਜਣਾ ਤੋਂ ਹੈਗੇ।
ਪੂਰੀ ਮਿਹਨਤ ਨਾਲ ਸਾਂਭੀ ਕਿਸੇ ਨੇ ਦਿਲੋਂ, ਹਨਾ?
ਹਾਂਜੀ ਹਾਂਜੀ ਹਾਂਜੀ
ਲਓ ਜੀ, ਨਾੜਾਂ ਨੂੜਾਂ ਤੇ ਵੜੀਆਂ। ਇੱਕ ਨਾ ਇਹਦੀ ਫੇਸ ਕੁਆਲਿਟੀ, ਮੁਖੜਾ ਮਖੜਾ ਦਿਖਾ ਇੱਧਰ ਨੂੰ।
ਹਾਂਜੀ ਹਾਂਜੀ।
ਕਿਆ ਬਾਤਾਂ, ਕੋਕੇ ਜੜੀ ਬੈਠੀ। ਬੂਰੀ ਨੂੰ ਵਿਖਾ ਦਿਓ ਨਾ ਗੁੱਸਾ ਕਰ ਜੇ ਮਗਰੋਂ।
ਲਓ ਜੀ, ਲਓ ਬੂਰੀ।
ਬੂਰੀ ਨੀਲੀ। ਲਓ ਜੀ ਤੋਹਫੇ, ਦੋਵੇਂ ਵੱਡੇ ਵੱਡੇ ਤੋਹਫੇ ਸੱਜਣੋ, ਸਾਰੇ ਪੀਸ ਚੰਗੇ ਆ, ਚਾਰੇ ਦੇਖ ਸਕਦੇ ਜੇ।
ਹਾਂਜੀ। ਸਾਰੇ ਸਾਰੇ।
ਤੇ ਤਾਜ਼ੀਆਂ ਸੂਈਆਂ ਸਵਾਈਆਂ, ਬਿਲਕੁਲ ਗਿੱਲੇ ਨਾੜੂ। ਉਧਰੋਂ ਇੱਧਰ ਆ ਗਈ ਰੈੱਡ ਵੈੜ, ਕਿਆ ਬਾਤਾਂ ਐ। ਸਾਰੇ ਚੰਗੇ, ਸਾਰਿਆਂ ਦੀ ਡਿਟੇਲ ਲੈਨੇ ਆ। ਤੇ ਬਾਈ ਹਰਪ੍ਰੀਤ ਸਿੰਘ, ਇਹ ਕਿੰਨਵਾਂ ਸੂਆ ਆ ਗਈ?
ਹਾਂਜੀ। ਇਹ ਤੀਜੇ ਸੂਏ ਜੀ।
ਤੀਜੇ ਸੂਏ ਸੂਣਾ ਹੁਣ।
ਹਾਂਜੀ ਹਾਂਜੀ।
ਇਹਦਾ ਦੁੱਧ ਕਿੰਨਾ ਪੱਕਾ ਬਾਈ?
ਇਹਦਾ ਆਪਾਂ ਬਾਰਾਂ ਲੀਟਰ ਕਹਿੰਦੇ ਆ, ਗਿਆਰਾਂ ਲੀਟਰ ਚਵਾ ਕੇ ਦੇਵਾਂਗੇ, ਕੇ ਦੇਵਾਂਗੇ।
ਅੱਛਾ, ਚੋਣ ਓਕੇ ਆ, ਠੀਕ ਆ।
ਹਾਂਜੀ ਹਾਂਜੀ, ਪੋਲੀ ਮੈਂ ਰੂਹ ਆ ਗਏ।
ਤੇ ਦੂਜਾ ਗਿਆਰਾਂ ਕਿਲੋ ਓਕੇ ਆ, ਠੀਕ ਆ।
ਹਾਂਜੀ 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 ਹਾਂਜੀ, ਹੁਣੇ ਲੈ ਕੇ ਤੁਰੇ ਹੀ ਆਏ ਆ।
ਤੇ ਉਹਨਾਂ ਬਾਰਾਂ ਕਿਹਾ ਸੀ। ਅੱਛਾ, ਅੱਜ ਹੀ ਆਈਆਂ, ਲੈ ਕੇ ਅੱਜ ਹੀ ਆਈਆਂ। ਠੀਕ ਆ, ਮਾਲ ਆ, ਨਿਊ ਮਾਲ ਆ ਗਿਆ ਹਨਾ।
ਹਾਂਜੀ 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 ਹਾਂਜੀ।
ਕਿਆ ਬਾਤਾਂ ਹੈ। ਤੇ ਠੀਕ ਆ, ਬੱਚਾ ਹੈਗਾ ਇਹਦਾ?
ਨਿਊ ਹੀ ਆ ਚੌਵੇਂ। ਹਾਂਜੀ।
ਬੱਚਾ ਹੈਗਾ ਤੇ ਨਹੀਂ?
ਨਹੀਂ ਹੈਗਾ।
ਬੱਚਾ ਨਹੀਂ ਹੈਗਾ।
ਨਾ ਨਾ, ਸੂਣ ਵਾਲੀ ਏ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਢਾਈਆਂ ਮਹੀਨੇ ਦੀ।
ਪੱਕੀ, ਜਿਹੜਾ ਮਰਜ਼ੀ ਚੈੱਕ ਕਰਾ ਕੇ
ਹਾਂਜੀ। ਮੈਂ ਨਾ ਜਿਹੜਾ ਮਰਜ਼ੀ ਚੈੱਕ ਪਾਸ।
ਕਰਾ ਕੇ ਖੜ ਸਕਦਾ।
ਹਾਂਜੀ ਹਾਂਜੀ ਹਾਂਜੀ।
ਢਾਈਆਂ ਮਹੀਨਿਆਂ ਦੀ। ਤੋਰਾ ਤਾਰਾ ਕਰਾਈਏ ਚੈੱਕ ਵੀਰ। ਲਓ ਜੀ ਸੱਜਣੋ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਤੇ ਗਿਆਰਾਂ ਕਿਲੋ ਜਿਹੜਾ ਮੌਕੇ ਦਾ ਦੁੱਧ ਜੇ ਬਾਰਾਂ ਕਿਲੋ ਦੱਸਿਆ। ਤੇ ਵੀਰ ਕਹਿੰਦਾ ਕਿ ਵੱਡਾ ਵੀਰ ਆਪ ਨਹੀਂ ਹੈਗਾ ਘਰੇ, ਕਿ ਇਹ ਅੱਜ ਹੀ ਮਾਲ ਜਿਹੜਾ ਚੋਚ ਆ ਕੇ ਲਿਆਂਦਾ। ਠੀਕ ਆ, ਬਾਕੀ ਰੇਲ ਗੱਡੀ ਦਾ ਇੰਜਣ ਜੇ ਸਮਝ ਲਓ, ਨਹੀਂ ਫੋਰ ਬਾਈ ਫੋਰ ਟਰੈਕਟਰ ਆਉਂਦੇ ਆ ਨਾ, ਉਹ ਚੀਜ਼ ਤੇ ਫੇਸ ਕੁਆਲਿਟੀ ਵੇਖੋ ਕਰਮਾਂ ਵਾਲੀ ਦੀ।
ਫੋਰ ਬਾਈ ਫੋਰ। ਹਾਂਜੀ ਹਾਂਜੀ।
ਠੀਕ ਆ ਜੀ, ਤੀਜਾ ਸੂਆ ਜਿਹੜੀ ਗਾਂ ਗੱਭਿਆ ਸੱਜਣੋ, ਢਾਈਆਂ ਮਹੀਨਿਆਂ ਦੀ। ਪਿੱਠ ਪੁੜਾ ਵੇਖੋ, ਮਨ ਤੇ ਕਰਦਾ ਕਿ ਇਹਨੂੰ ਵਾਰ-ਵਾਰ ਵੇਖੀ ਜਾਈਏ ਖਿਲਾ ਕੇ।
ਵੇਖੀ ਜਾਈਏ,
ਬਾਕੀ ਜਿਹੜਾ ਸੱਜਰ ਨੇ ਦੁੱਧ ਪਾਇਆ ਨਾ, ਉਹ ਵੀ ਬਾਈ ਕਹਿੰਦਾ ਕਿ ਚੰਗਾ ਪਾਇਆ। ਤੇ ਲੋ ਜੀ, ਨਾੜਾ ਨੂੜਾ ਤੇ ਬਿਜਲੀ ਘਰ ਬਣਾਈ ਬੈਠੀ ਸੱਜਣੋ, ਠੀਕ ਆ।
ਹਾਂਜੀ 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 ਹਾਂਜੀ।
ਤੇ ਵੱਡੀ ਝੋਟੀ ਆ, ਪੂਰੀ ਵੱਡੀ, ਛੋਟੀ ਨਹੀਂ ਆ। ਮਤਲਬ ਕਿ ਵਜਨ ਇਹਦਾ ਜਿਹੜਾ ਜਿਵੇਂ ਦੋ ਨੰਬਰ ਵਾਲੇ ਲੈਂਦੇ, ਉਹ ਕਿੰਨੇ ਕੁ ਦੀ ਹੋਊਗੀ ਉਧਰ, ਕਿੰਨੇ ਵਜਨ ਦੀ ਹੋਊਗੀ?
ਵਜਨ ਜੀ ਦੱਸ ਦੇ, ਪਝੱਤਰ ਅੱਸੀ ਦੀ ਭਾਜੀ ਵ- ਵਜਨ ਚ ਹੀ ਹੈ ਇਹਦਾ।
ਹੂੰ ਹਾਂਜੀ, ਇੰਨਾ ਵਜਨ ਲੱਗਾ ਹਨਾ, ਪਝੱਤਰ ਅੱਸੀ ਹਜ਼ਾਰ ਦੀ ਵਜਨ ਚ ਹੋਊਗੀ।
ਹਾਂਜੀ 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 ਹਾਂਜੀ
ਜਿੱਡਾ ਨੂੰ ਵਜਨ ਲੱਗਾ ਨਾ ਕਰਮਾਂ ਵਾਲੀ ਨੂੰ, ਕਿਆ ਬਾਤਾਂ।
ਹਾਂਜੀ।
ਤੇ ਵਜਨ ਹੀ ਆ। ਹੁਣ ਆਪਾਂ ਦੇ ਕਿੰਨੇ ਦਈਏ? ਚੱਲ ਹੁਣ ਗੱਬ ਗੁੱਬਿਆਂ ਨਾਲ ਦੁੱਧ ਦਿੰਦੀ ਆ।
ਲੱਖ ਤੇ ਆਪਣੀ ਡਿਮਾਂਡ ਹੈ ਜੀ।
ਇੱਕ ਲੱਖ ਰੁਪਈਆ ਮਾਨ ਕੀ ਕਰ ਦਈਏ,
ਹਾਂਜੀ। ਮਾਨ
ਦੱਸੀਏ ਹੈ?
ਅਠਾਨਵੇਂ ਦੇ ਦਈਏ, ਅਠਾਨਵੇਂ
ਹੋਰ ਯਾਰ ਕਰਦੇ
ਤੁਹਾਡੇ ਆਖੇ ਦੇ ਸਤਾਨਵੇਂ ਦੀ ਕਰ ਦਿੰਦੇ ਜੀ।
ਸਤਾਨਵੇਂ ਦੀ ਕਰ ਦੇ, ਠੀਕ ਆ।
ਹਾਂਜੀ
ਸਤਾਨਵੇਂ ਹਜ਼ਾਰ ਦੀ ਜੈਸ ਨੂੰ ਸੱਜਣੋਂ ਹੋ ਜੂਗੀ, ਠੀਕ ਆ, ਠੀਕ ਆ।
ਹਾਂਜੀ।
ਵੱਡੀ ਝੋਟੀ, ਫੇਸ ਕੁਆਲਿਟੀ, ਮੁਖੜਾ ਦਿਖਾ ਦਿਓ ਇੱਕ ਰਾਂ। ਲਓ ਜੀ, ਲਓ ਜੀ, ਕਿਆ ਬਾਤਾਂ।
ਲਓ ਸੰਧੂ ਸਾਹਿਬ,
ਗੱਡੀ ਦਾ ਇੰਜਨ ਜੇ ਸੱਜਣੋਂ। ਫੇਰ ਇੱਕ ਵਾਰ ਝਲਕ ਮਰਵਾ ਦਾਂ, ਕਿਉਂਕਿ ਵੀਡੀਓ ਜਿਹੜੀ ਹਨੇਰਾ ਹੁੰਦਿਆ ਇਸ ਕਰਕੇ। ਤੇ ਬਾਕੀ ਵਜਨ ਲੋਡ ਦੀ ਫੁੱਲ, ਪਿੱਠ ਪੁੜਾ ਵੇਖੋ, ਪੂਰੀ ਰੀਝਾਂ ਨਾਲ ਸਾਂਭੀ ਹੋਈ ਆ। ਤੇ ਥਾਣ ਵੇਖੋ ਕੱਲਾ ਕੱਲਾ ਲੱਗਾ, ਚੋਣ ਓਕੇ ਰਿਪੋਰਟਾਂ ਏ ਵੀਰ ਕਹਿੰਦਾ, ਠੀਕ ਆ। ਆ ਗਾੜੀ ਕਰੀਏ ਬੂਰੀ ਦੀ ਗੱਲ। ਬੂਰੀ ਕਿਹੜੇ ਏਰੀਏ ਦੀ ਕੱਢ ਮਾਰੀ ਹਰਪ੍ਰੀਤ ਸਿੰਘ?
ਬੰਦ ਕਰ ਲੈ। ਹਾਂਜੀ,
ਬੂਰੀ ਕਿਹੜੇ ਏਰੀਏ ਦੀ?
ਆਸਲ ਜੀ।
ਆਸਲ ਪੂਰੇ।
ਹਾਂਜੀ
ਵਾਹ ਜੀ ਵਾਹ, ਥਾਣ ਵੇਖੋ ਨੋਕ ਵਾਲਾ, ਚੋਣ ਫੁੱਲ ਹੀ ਨਿਕਲੂ ਪੂਰੀਆਂ ਨਿਸ਼ਾਨ।
ਹਾਂਜੀ। ਮੈਂ ਨਾ ਰੂ ਵਰਗੀ ਇਹ ਵੀ ਸਾਹਿਬ ਜੀ, ਆਪਣੇ ਮਾਲ ਹੀ ਸਾਰਾ ਰੂ ਵਰਗਾ ਤੇ।
ਅੱਛਾ ਚਲੋ ਖੁੱਲ ਗਏ, ਇਹਨੂੰ ਵੀ ਕਰਾਈਏ ਇਹਦੇ ਦਰਸ਼ਨ।
ਹਾਂਜੀ,
ਲੋ ਸੱਜਣੋ, ਇਹ ਸੂਆ ਕਿਣਵਾ ਆ ਗਿਆ ਜੀ ਹਰਪ੍ਰੀਤ ਸਿੰਘ?
ਆਪਾਂ ਸੰਧੂ ਸਾਹਿਬ ਮਾੜੀ ਚੀਜ਼ ਲਿਆਉਂਦੇ ਨਹੀਂ ਤੇ। ਇਹ ਦੂਜਾ ਜੀ।
ਦੂਜਾ ਸੂਆ, ਬਿਲਕੁਲ ਹਾਜ਼ਰ ਨਾਜ਼ਰ ਆ, ਕੋਈ ਇੱਕ ਅੱਧਾ ਦਿਨ ਹੀ ਲੈਂਦੀ ਸੂਣ ਚ ਹਨਾ।
ਹਾਂਜੀ ਹਾਂਜੀ, ਓਕੇ। ਹਾਂਜੀ ਹਾਂਜੀ, ਬਸ।
ਲਓ ਜੀ, ਤੋਰ ਦਈਏ ਲੰਮੀ ਇਹਨੂੰ। ਲਓ ਜੀ ਸੱਜਣੋ, ਜਿਹੜਾ ਕੋਈ ਇੱਕ ਦੋ ਦਿਨ ਸਮਾਂ ਲੈਂਦੀ ਸੂਣ ਚ, ਤੇ ਮੈਂ ਚੰਗੀ ਆ ਬੂਰੀ ਤੇ ਨੀਲੀ ਰਾਵੀ, ਜਿੰਨੇ ਵੀ ਸਿਫਤ ਕਰ ਲਓ ਨਾ ਓਨੀ ਥੋੜੀ ਆ, ਕਿਉਂਕਿ ਇਹੋ ਜੀ ਚੀਜ਼ ਦੀ ਸਿਫਤ ਮੇਰੇ ਭੈਣ ਭਰਾ ਆਪ ਕਰਨਾ ਫੇਰ ਮਜ਼ਾ ਆਉਂਦਾ, ਠੀਕ ਆ।
ਹਾਂਜੀ, ਉਹ ਨਹੀਂ ਥੋੜੀ ਹੈ ਜੀ।
ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਕਰਮਾਂ ਵਾਲੀ ਥਾਨ ਵੇਖੋ ਨੋਕ ਵਾਲਾ ਲੱਗਾ। ਤੇ ਦੁੱਧ ਕਿੰਨਾ ਕੁ ਬਈ ਹਰਪ੍ਰੀਤ ਸਿੰਘ ਉਹਨਾਂ ਦੱਸਿਆ ਏ?
ਇਹ ਨਾ ਉਹਨਾਂ ਦੱਸਿਆ ਜੀ ਚੌਦਾਂ ਪੰਦਰਾਂ।
ਅੱਛਾ, ਇਹਨਾਂ ਨੂੰ ਪਾਉਣਾ ਚਾਹੀਦਾ ਨਾ ਦੂਜੇ ਹਨਾ।
ਹਾਂਜੀ ਹਾਂਜੀ ਹਾਂਜੀ, ਪਾਊਗੀ ਪਾਊਗੀ ਪਾਊਗੀ।
ਹਾਂ, ਇਹਨਾਂ ਦੁੱਧ ਨੂੰ ਆਂਦਾ ਵੀ ਕੀ ਆ, ਚੌਦਾਂ ਪੰਦਰਾਂ ਕਿਲੋ।
ਹਾਂਜੀ
ਤੀਜੇ ਨੰਬਰ ਤੇ ਫਿਰ ਨੀਲੀ ਆ ਗਈ ਨਾਲ ਹਨਾ।
ਹਾਂਜੀ ਸਰ।
ਕਿਆ ਬਾਤਾਂ, ਤਾਜੀ ਸੂਈ, ਗਿੱਲਾ ਨਾੜੂ।
ਹਾਂਜੀ ਹਾਂਜੀ।
ਕਿੱਦਣ ਦੀ ਸੂਈ ਆ?
ਇਹ ਦੋ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਲਓ ਜੀ, ਦੋ ਕੁ ਦਿਨ ਹੋ ਗਏ, ਕੱਲ ਦੀ ਗਿਣ ਲਓ, ਸੂਈ ਗਿਣ ਲਓ, ਦੂਜਾ ਦਿਨ ਹੋ ਗਿਆ ਫਿਰ ਤੇ ਨੀਲੀ ਰਾਵੀ ਦੇ ਵਿੱਚ ਸੱਜਣੋਂ ਆ ਗਈ। ਬਿੱਲੀ ਮਣਕੀ ਅੱਖ ਤੇ ਮੱਥੇ 'ਚ ਵੀ ਵੇਖ ਲਓ ਸਾਰਾ ਬੱਲ ਬੁੱਲ, ਠੀਕ ਆ। ਪੈਰਾਂ ਤੇ ਵੀ ਨਿਸ਼ਾਨੀਆਂ ਨੂੰ ਕਵਰ ਕਰਦੀ ਆ ਤੇ ਪੂਛ ਵੀ। ਇਹਦਾ ਬੌਲਾ ਕਿੰਨਾ ਹੋਊਗਾ ਨਾ?
ਹਾਂਜੀ।
ਇਹਦਾ ਬੌਲਾ ਕਿੰਨਾ ਕੁ ਹੋਊਗਾ? ਸੱਤ ਅੱਠ ਕਿਲੋ ਹੋਊਗਾ ਤੇ ਹੈ ਇੰਨਾ ਕੁ ਹੋਊਗਾ?
ਹਾਂਜੀ ਹਾਂਜੀ ਹੈਗਾ ਜੀ, ਵਧੂਗਾ। ਹਾਂਜੀ, ਇਸ ਟਾਈਮ ਚੋ ਕੇ ਦਿਆਂਗੇ, ਸੱਤ ਅੱਠ ਕਿਲੋ ਦਾ ਹੈਗਾ।
ਸੱਤ ਕਿਲੋ ਬੌਲਾ ਸੱਜਣੋਂ ਹੋਊਗਾ ਇਹਦਾ। ਤੇ ਆਪਣੀ ਤਸੱਲੀ ਕਰਕੇ ਰੂੰ ਵਰਗੀ ਪੋਲੀ ਇਹ ਵੀ ਤੁਰਦੀ ਬੜੀ ਭਲਵਾਨਾਂ ਵਰਗੀ ਹਨਾ।
ਮੈਂ ਨਾ ਆਪਾਂ ਬਾਲ। ਹਾਂਜੀ ਹਾਂਜੀ
ਕਿਆ ਬਾਤਾਂ ਏ, ਤੋਰਾ ਬੜਾ ਸੋਹਣਾ ਝੋਟੀ ਦਾ, ਭਲਵਾਨਾਂ ਕੋ ਤੁਰਦੀ ਆ। ਤੇ ਆਰਡਰ ਕੁਆਲਿਟੀ ਸੱਜਣੋਂ ਨੇੜ ਤੋਂ ਕਰ ਲਓ ਚੈੱਕ, ਬਿਲਕੁਲ ਕੱਲਾ ਕੱਲਾ ਥਣ। ਵਾਹ ਜੀ ਵਾਹ, ਕੋਕੇ ਜੜੀ ਬੈਠੀ ਆ ਤੇ ਬੂਰੀ ਦੀਆਂ ਤੇ ਕਿਆ ਬਾਤਾਂ ਹੈ, ਠੀਕ ਆ। ਜਿੰਨੀ ਸਿਫਤ ਕਰ ਲਓ ਓਨੀ ਥੋੜੀ ਆਉਂਦੀ ਤੇ ਜਿਹੜਾ ਇੰਜਣ ਇੰਜਣ ਉਹ ਤੋਂ ਵੀ ਗਾਂਹ ਦਾ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਦੇ ਦਈਏ ਤੇ ਕੀ ਮੁੱਲ ਕਰਦੇ ਆ ਆਪਾਂ?
ਘੱਟ ਸੰਧੂ ਸਾਹਿਬ ਜੀ, ਆਪਣੇ ਮੂੰਹ ਮੰਗੇ ਪਝੱਤਰ ਤੇ ਆਨੇ ਆ।
ਹਾਂਜੀ ਆਹੋ, ਮਾਨਤਨ ਕਰੀਏ, ਮੂੰਹ ਮੰਗੇ ਨਾ ਲਈਏ।
ਹਾਂਜੀ, ਕਿਉਂਕਿ ਦੂਰੋਂ ਲੋਕਾਂ ਨੇ ਆਉਣਾ ਵੀ ਆ ਤੇ ਮੁੜ ਕੇ।
ਹਾਂ, ਭੈਣ ਭਰਾ ਦੂਰ।
ਹਾਂਜੀ, ਦੂਰੋਂ ਦੂਰੋਂ ਭੈਣ ਭਰਾ ਆਪਣੇ ਆਉਂਦੇ ਆ।
ਤੇ ਕਿੰਨੇ ਛੋੜ ਕਰ ਦਈਏ?
ਦੋ ਛੱਡ ਦਾਂਗੇ।
ਦੋ ਛੱਡ ਦਈਏ, ਤਿਹੱਤਰ ਦੀ ਦੇ ਦਈਏ।
ਹਾਂਜੀ, ਦੇ ਦਿਆਂਗੇ ਤੇ ਹਾਂਜੀ, ਦੇ ਦਿਆਂਗੇ,
ਹੈਂ? ਚਲੋ ਹੋਰ ਮਾਨਤਾਨ ਆਇਆਂ ਦਾ ਕਰ ਦਿਓ।
ਕੋਈ ਗੱਲ ਨਹੀਂ, ਕਰ ਦਾਂਗੇ।
ਠੀਕ ਆ, ਦੂਰੋਂ ਨੇੜਿਓਂ ਭੈਣ ਭਰਾ ਨੇ ਆਉਣਾ, ਹੋਰ ਕਰ ਦਿਓ।
ਹਾਂਜੀ, ਹਾਂਜੀ ਹਾਂਜੀ, ਸਿਆਲ ਆ, ਠੰਡ ਆ।
ਹਾਂ ਠੀਕ ਹੈ ਜੀ। ਫੁਲਕਾਰੀਆਂ ਫੁਲਕੂਰੀਆਂ ਪਾ ਕੇ ਓਕੇ ਕੀਤੀ ਆ।
ਹਾਂਜੀ ਹਾਂਜੀ
ਵੈੜ ਵੀ ਤਾਜੀ ਸੂਈ ਆ, ਵੱਛਾ ਗਾ ਮੇਲ ਕਾਫ।
ਹਾਂਜੀ
ਤੇ ਥਾਣ ਦੇਖੋ ਕਰਮਾਂ ਵਾਲੀ ਨੂੰ ਕੱਲਾ ਕੱਲਾ ਸੱਜਣੋ, ਕਿਆ ਬਾਤਾਂ।
ਹਾਂਜੀ,
ਠੰਡੀ
ਫੁੱਲ ਠੰਡੀ ਸੀਲ।
ਅੱਛਾ ਜੀ।
ਹਾਂਜੀ
ਲਓ ਜੀ, ਤੇ ਮਤਲਬ ਕਿ ਪਹਿਲਾ ਸੂਆ ਹੀ ਆ ਗਈ ਫਿਰ।
ਹਾਂਜੀ ਹਾਂਜੀ,
ਠੀਕ ਆ, ਰੈੱਡ।
ਕਰਾ ਦਈਏ ਚੈੱਕ ਪਾਸ।
ਲਓ ਜੀ, ਤੋਰਾ ਤਾਰਾ ਕਰਾਈਏ ਚੈੱਕ। ਪਹਿਲਾ ਸੂਆ ਵੱਛੀ, ਚੋਣ ਓਕੇ ਹਰਪ੍ਰੀਤ?
ਮੈਂ ਨਾ ਰੂੰ ਵਰਗੀ ਸਾਹਿਬ ਜੀ ਇਹ ਵੀ।
ਐਨੂੰ ਕੱਢ ਦੇ ਬਾਹਰ ਨੂੰ ਮੜੀ ਭਰਾ। ਲਓ ਜੀ, ਤੋਰਾ ਤੂਰਾ ਤੇ ਇਹਦਾ ਵੀ ਚੰਗਾ ਹਨਾ।
ਹਾਂਜੀ ਹਾਂਜੀ
ਕਿਆ ਬਾਤਾਂ ਹੈ। ਲਓ ਜੀ, ਪਹਿਲਾ ਸੂਆ ਵੱਛੀ ਸੱਜਣੋ, ਠੀਕ ਆ।
ਹਾਂਜੀ ਹਾਂਜੀ
ਇਹਨੂੰ ਸਾਹੀਵਾਲ ਚ ਲਾ ਲਓ, ਇਹਨੂੰ ਜਰਸੀ ਚ ਲਾ ਲਓ ਤੇ ਜਾਂ ਇਹਨੂੰ ਗਿਰ ਚ ਲਾ ਲਓ, ਸਾਰਿਆਂ 'ਚ ਹੀ ਚੱਲਦੀ ਆ, ਠੀਕ ਆ।
ਹਾਂਜੀ ਹਾਂਜੀ।
ਬਾਕੀ ਸਾਰੇ ਸੂਝਵਾਨ ਆ, ਜਿੱਚ ਵੀ ਗਿਣਨੀ ਗਿਣ ਕੇ। ਵੱਛੀ ਚੰਗੀ ਰੰਗਬਾਜ਼ ਆ, ਠੀਕ ਆ ਜੀ। ਰੰਗ ਬੜਾ ਪਿਆਰਾ ਜਿਹਾ। ਬਾਈ ਹਰਪ੍ਰੀਤ, ਫਿਰ ਇਹਦਾ ਮੁੱਲ ਕੀ ਰਹਿ ਗਿਆ? ਹਾਂਜੀ।
ਚਾਲੀ ਹਜ਼ਾਰ ਆਪਣੀ ਡਿਮਾਂਡ ਹੈ ਜੀ, ਦੋ ਛੱਡ ਦਿਆਂਗੇ।
ਅੱਛਾ, ਅਠੱਤੀ ਹੋਰ ਹਜ਼ਾਰ ਛੱਡ ਦੇ,
ਅਠੱਤੀ। ਚਲੋ ਯਾਰ ਤੁਹਾਡੇ ਕਹਿਣ ਤੇ ਛੱਡ ਦਿੰਦੇ ਸੈਂਤੀ।
ਸੈਂਤੀ। ਸੱਜਣੋ ਵੱਛੀ ਸੈਂਤੀ ਦੀ ਤੇ ਇਹ ਮੱਝ ਜਿਹੜੀ ਤਿਹੱਤਰ ਤੇ ਬੂਰੀ ਇੱਕ ਲੱਖ ਤੇ ਬਾਈ ਹਜ਼ਾਰ ਦੀ।
ਹਾਂਜੀ।
ਇੱਕ ਪੱਚੀ ਕੀਤਾ, ਤਿੰਨ ਡੱਕ, ਇੱਕ ਬਾਈ ਦੀ ਤੇ ਆ ਜਿਹੜੀ ਹੈ ਸਤਾਨਵੇਂ ਦੀ। ਸਾਰਿਆਂ ਦੀ ਡਿਟੇਲ ਲੈ ਕੇ ਸਾਂਝੀ ਕਰਤੀ ਆ। ਪਿੰਡ ਬਹਿੜਵਾਲ ਪਹੁੰਚ ਕੇ ਨਰਖ ਪਰਖ ਕਰਕੇ ਤਸੱਲੀ ਮੇਲਾ ਲੁੱਟ ਲਿਓ। ਤੇ ਪਸ਼ੂਆਂ ਦੀ ਤਾਰੀਫ ਜਿਹੜੀ ਮੇਰੇ ਵੀਰੋ ਤੁਸੀਂ ਆਪ ਕਰਨੀ ਆ, ਕਿਉਂਕਿ ਆਪ ਤੁਹਾਨੂੰ ਪਤਾ ਹੀ ਆ ਸਾਰੇ ਸੂਝਵਾਨ ਆ, ਜਿੰਨੀ ਤਾਰੀਫ ਕਰ ਲਈਏ ਉਨੀ ਥੋੜੀ ਆ, ਕਿਉਂਕਿ ਇਹੋ ਜਿਹੇ ਘਰ ਘਰ ਪੀਸ ਨਹੀਂ ਜਿਹੜੇ ਮਿਲਦੇ। ਠੀਕ ਆ ਜੀ, ਤੇ ਪੀਸ ਚੰਗੇ ਆ, ਮੇਲਾ ਲੁੱਟ ਲਿਓ। ਤੇ ਅਗਲੀ ਵੀਡੀਓ ਦੇ ਨਾਲ ਮਿਲਦੇ ਆ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।